ਪੰਜਾਬ ਗੁਰੂਆਂ, ਪੀਰਾਂ, ਪੈਗੰਬਰ ਅਤੇ ਦੇਵੀ ਦੇਵਤਿਆਂ ਦੀ ਧਰਤੀ ਹੈ, ਜਿੱਥੇ ਕਿ ਹਰ ਧਰਮ ਦੇ ਨਾਗਰਿਕ ਵਸਦੇ ਨੇ ਤੇ ਭਾਈਚਾਰਕ ਸਾਂਝ ਦਾ ਇੱਕ ਸਾਂਝਾ ਪ੍ਰਤੀਕ ਪੰਜਾਬ ਨੂੰ ਮੰਨਿਆ ਜਾਂਦਾ ਹੈ। ਪੰਜਾਬ ਦੇ ਵਿੱਚ ਕਈ ਪ੍ਰਾਚੀਨ ਮੰਦਰ ਨੇ, ਜਿਨ੍ਹਾਂ ਦੇ ਵਿੱਚ ਇੱਕ ਮੰਦਰ ਭਗਵਾਨ ਸ਼ਿਵ ਸ਼ੰਕਰ ਜੀ ਦਾ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਰ ਮੁਕਤੀ ਧਾਮ, ਪਿੰਡ ਚਹਿਲਾ ਸਮਰਾਲਾ, ਜੋ ਕਿ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪੈਂਦਾ ਹੈ। ਇਸ ਮੰਦਰ ਦੇ ਵਿੱਚ ਪੂਰੇ ਭਾਰਤ ਚੋਂ ਲੱਖਾਂ ਲੋਕ ਸ਼ਿਵਲਿੰਗ ਦੇ ਦਰਸ਼ਨ ਕਰਨ ਦੇ ਲਈ ਆਉਂਦੇ ਨੇ ਤੇ ਇਸ ਮੰਦਰ ਦੀ ਮਾਨਤਾ ਇਹ ਹੈ ਕਿ ਜੇ ਕੋਈ ਵੀ ਸ਼ਿਵ ਭਗਤ ਸੱਚੇ ਮਨ ਦੇ ਨਾਲ ਇਸ ਜਗ੍ਹਾ ਤੇ ਆ ਕੇ ਆਪਣੀ ਮੰਨਤ ਮੰਗਦਾ ਹੈ ਤਾਂ ਉਸ ਦੀ ਮੰਨਤ ਜਲਦੀ ਪੂਰੀ ਹੋ ਜਾਂਦੀ ਹੈ। ਇਸ ਜਗ੍ਹਾ ਤੇ ਸ਼ਿਵਰਾਤਰੀ ਨੂੰ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਿਵ ਭਗਤ ਸ਼ਿਵਲਿੰਗ ਦੇ ਦਰਸ਼ਨ ਕਰਨ ਦੇ ਲਈ ਪਹੁੰਚਦੇ ਨੇ ਅਤੇ ਸ਼ਿਵ ਮੰਦਰ ਭੋਲੇਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ।
जय भोलेनाथ जी। मैं श्री मुक्तेश्वर महादेव शिव मंदिर मुधाम चरस की तरफ से सभी शिव भक्तों से प्रार्थना करता हूँ कि भगवान सबकी मनोकामना पूर्ण करे, सबके घर में सुख और शांति रहे और रोग से दूर रहें और प्रभु के चरणों में हर समय उनका मन लगा रहे।
जल अभिषेक कितने बजे अ, शुरू हो जाता है?
जो यहाँ पे जल अभिषेक है वो एक दिन पहले से ही जल अभिषेक शुरू हो जाता है। रात के बारह बजे से जल अभिषेक शुरू हो जाता है और अगले दिन चार पैर की पूजा तक वो जल अभिषेक चलता रहता है।
आ, इसका थोड़ा सा इतिहास बता दीजिए मंदिर।
जो यह इतिहास है इसका, यहाँ पे जो मूर्ति है बहुत प्राचीन मूर्ति है और जो यहाँ पे जो शिवलिंग है वह जो शिवलिंग है पूरे अद्भुत शिवलिंग है, जो कि पूरे वर्ल्ड में एक ही शिवलिंग है जिसके समय समय पे इसके अंदर भगवान के नेत्र के दर्शन, भगवान के गणेश जी के त्रिशूल के दर्शन ऐसे होते रहते हैं। वैसे तो हमारे बारह ज्योतिर्लिंग भी हैं, पर उनकी जो शक्ति है आप उनको महसूस कर सकते हैं, देख नहीं सकते। पर ये जो यहाँ पे मुक्तेश्वर धाम में जो शिवलिंग है, इसकी जो पावर है, इसकी जो शक्ति है, आप जो इसके अंदर पिक्चर बनती रहती है तो सारे भक्त उसको उसके अंदर भगवान के नेत्र के दर्शन करते हैं समय समय पे। ये नहीं कि कोई दिन बार नहीं है, जब होते तो प्रभु की इच्छा के कारण, प्रभु की इच्छा की तरफ से ही दर्शन होते हैं।
क्या नाम है जी आपका?
पूनम जैन।
आज शिवरात्रि का पर्व है, इस मौके पर क्या कहेंगे?
हम यहाँ से मतलब साल से आ रहे हैं। हमें यहाँ पे बहुत मतलब शांति मिलती है, सारी मनोकामनाएं पूरी होती है यहाँ। मैं कहूँगी यहाँ पे आना चाहिए।
आज चहला मंदिर फर्स्ट टाइम आए हो आप?
नहीं नहीं, फर्स्ट टाइम नहीं, हमें वैसे आते हुए चार साल हो गए हैं। बहुत अच्छा लगता है। हाँ जी।
फैमिली है पूरी?
हाँ जी।
फैमिली के साथ आए हो?
हाँ जी, हम फैमिली के साथ ही आते हैं।
फर्स्ट फर्स्ट टाइम आए हो आप?
नहीं नहीं, हम तो आते ही रहते हैं।
आते
ये शिवरात्रि पे ड्यूटी हमारी फर्स्ट टाइम है।
हाँ।
ਅੱਜ ਕੀ ਨਾਮ ਹੈ ਜੀ?
ਪੰਕਜ ਕੌਸ਼ਲ। ਜੈ ਸ਼੍ਰੀ ਮਹਾਕਾਲ, ਹਰ ਹਰ ਮਹਾਦੇਵ।
ਅੱਜ mahashivratri ਦੇ ਮੌਕੇ ਤੇ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਭੋਲੇ ਸ਼ੰਕਰ ਸਭ ਦੀਆਂ ਮੁਰਾਦਾਂ ਪੂਰੀਆਂ ਕਰੂਗਾ। ਅੱਜ ਝੋਲੀਆਂ ਭਰ ਭਰ ਕੇ ਲੈ ਜਾਓ। ਜੈ ਭੋਲੇ ਦੀ।
ਤੁਸੀਂ ਇੱਥੇ ਸੇਵਾ ਵੀ ਕਰਦੇ ਹੋ ਤੇ ਕਿੰਨੀ ਦੇਰ ਤੋਂ ਸੇਵਾ ਕਰ ਰਹੇ ਹੋ?
ਕਿੰਨੇ ਹੀ ਸਾਲ ਹੋ ਗਏ ਜਨਾਬ।
ਕੀ ਸੇਵਾ ਕਰਦੇ ਹੋ?
ਸਾਰੇ ਪਾਸੇ ਕਰੀ ਜਾਈਦੀ ਹੈ, ਕੈਸ਼ ਕਾਊਂਟਰ ਤੇ ਵੀ, ਸਾਰੇ ਪਾਸੇ ਕਰੀ ਜਾਈਦੀ ਸੇਵਾ।
ਕਿੰਨੇ ਕੁ ਸ਼ਰਧਾਲੂ ਨੇ ਜਿਹੜੇ ਉਰੇ ਨਤਮਸਤਕ ਹੋਏ ਨੇ?
ਅੱਜ ਲੱਗਦਾ ਮੈਨੂੰ ਉਮੀਦ ਹੈ ਵੀ ਛੇ ਤੋਂ ਸੱਤ ਲੱਖ ਸ਼ਰਧਾਲੂ ਇਸ ਮੰਦਿਰ ਦੇ ਵਿੱਚ ਆਊਗਾ, ਭੋਲੇ ਸ਼ੰਕਰ ਦਾ ਆਸ਼ੀਰਵਾਦ ਲੈ ਕੇ ਜਾਊਗਾ ਤੇ ਆਪਣੇ ਝੋਲੀਆਂ ਭਰ ਕੇ ਜਾਊਗਾ।
ਜਿਹੜੀ ਵਿਵਸਥਾ ਕੀਤੀ ਗਈ ਹੈ ਮੰਦਿਰ ਵੱਲੋਂ?
ਇਹ ਏ ਵਨ ਵਿਵਸਥਾ, ਲੰਗਰ ਲੰਗਰ ਚੱਲ ਰਿਹਾ, ਭੋਲੇ ਸ਼ੰਕਰ ਦਾ ਟੁੱਟ ਭੰਡਾਰੇ ਵਰਤ ਰਹੇ ਆ।
ਔਰ ਜਿਹੜੇ ਸ਼ਰਧਾਲੂ ਨਤਮਸਤਕ ਹੋਣ ਆ ਰਹੇ ਨੇ, ਉਹ ਜੋ ਕੋਈ ਬਜ਼ੁਰਗ ਵੀ ਆਂਦਾ ਹੈ, ਉਹਨਾਂ ਲਈ ਕੀ ਇੰਤਜ਼ਾਮ ਕੀਤੇ ਗਏ?
ਉਹਨਾਂ ਵਾਸਤੇ, ਲੇਡੀ ਵਾਸਤੇ ਅਲੱਗ ਲਾਈਨ ਆ, ਬਜ਼ੁਰਗਾਂ ਵਾਸਤੇ ਅਲੱਗ ਲਾਈਨ ਆ।
ਜਿਹੜੇ ਭੀੜ ਦੇ ਵਿੱਚ ਨਹੀਂ ਵੀ ਆ ਸਕਦੇ, ਉਹ ਉਹ- ਉਹਨਾਂ ਨੂੰ ਮੱਥਾ ਟੇਕਣ ਦਾ ਕੀ ਹੋਏਗਾ?
ਉਹਨਾਂ ਨੂੰ ਅਸੀਂ ਸਾਡੇ ਸੇਵਾਦਾਰ ਪਹਿਲ ਦੇ ਆਧਾਰ ਤੇ ਮੱਥਾ ਟਿਕਾ ਰਹੇ ਆ।
ਕਿੰਨੇ ਕੁ ਲੰਗਰ ਨੇ ਜਿਹੜੇ ਲੱਗੇ ਹੋਏ ਨੇ ਜੀ?
ਲੰਗਰ ਇੱਥੇ ਸੌ ਤੋਂ ਉੱਪਰ ਲੰਗਰ ਚੱਲ ਰਿਹਾ ਇਸ ਟਾਈਮ।
ਕੀ ਕਹਿਣਾ ਚਾਹੁੰਦੇ ਹੋ ਸ਼ਰਧਾਲੂਆਂ ਨੂੰ ਜੀ?
ਸ਼ਰਧਾਲੂਆਂ ਨੇ ਇਹੀ ਕਹਿੰਦੇ ਆ, ਭਾਵ ਨਾਲ, ਸੱਚੀ ਮਨ ਨਾਲ ਭੋਲੇ ਸ਼ੰਕਰ ਦੀ ਆਰਾਧਨਾ ਕਰੋ, ਉਹਦਾ ਆਸ਼ੀਰਵਾਦ ਲੈ ਕੇ ਜਾਓ। ਜੈ ਸ਼੍ਰੀ ਮਹਾਕਾਲ, ਹਰ ਹਰ ਮਹਾਦੇਵ।